ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੀ ਸਿਆਸਤ ਵਿੱਚ ਦੇਖ ਰਹੇ ਹਾਂ ਕਿ ਇੱਕ ਵਾਰ ਫਿਰ ਤੋਂ ਕਾਫੀ ਵੱਡਾ ਰਾਜਨੀਤਿਕ ਤੂਫਾਨ ਖੜਾ ਹੋ ਗਿਆ ਹੈ। ਚਰਨਜੀਤ ਸਿੰਘ ਚੰਨੀ ਦੇ ਤਾਜ਼ਾ ਬਿਆਨ ਦੇ ਨਾਲ ਜੋ ਹੈ ਕਾਂਗਰਸ party ਦੀ ਅੰਦਰੂਨੀ ਸਿਆਸਤ ਜੋ ਹੈ ਫਿਰ ਤੋਂ ਗਰਮਾਂਦੀ ਨਜ਼ਰ ਆ ਰਹੀ ਹੈ, ਕਿਉਂਕਿ ਚਰਨਜੀਤ ਚੰਨੀ ਨੇ ਰੀਸੈਂਟਲੀ ਜਿਹੜਾ ਕਾਂਗਰਸ party ਦੇ ਹੀ ਮੰਚ ਦੇ ਉੱਪਰ ਦਲਿਤ ਭਾਈਚਾਰੇ ਦੇ ਹੱਕ ਦੀ ਆਵਾਜ਼ ਚੱਕੀ ਸੀ, ਕਾਂਗਰਸ ਵਿੱਚ ਉਸ ਦੇ ਨਾਲ ਸਿਆਸੀ ਘੜਮੱਸ ਪੈਂਦਾ ਨਜ਼ਰ ਆ ਰਿਹਾ ਹੈ ਤੇ ਚੰਨੀ ਦੇ ਬਿਆਨ ਨੂੰ party ਵਿਰੋਧੀ ਕਰਾਰ ਦੇ ਕੇ ਚੰਨੀ ਖਿਲਾਫ ਬਿਆਨਬਾਜ਼ੀ ਵੀ ਸ਼ੁਰੂ ਹੋਈ ਹੈ ਔਰ ਕੁਝ ਇਸ ਤਰ੍ਹਾਂ ਦੀਆਂ ਚਰਚਾਵਾਂ ਔਰ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਜਲਦੀ ਹੀ ਜੋ ਹੈ ਦਿੱਲੀ ਦੇ ਵਿੱਚ ਮੀਟਿੰਗ ਵੀ ਹੋਣ ਜਾ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਸੋ ਜ਼ਰੂਰ ਤੁਸੀਂ ਕਾਂਗਰਸ party ਦੀ ਜਿਹੜੀ ਇਹ ਸਥਿਤੀ, ਅੰਦਰੂਨੀ ਸਿਆਸਤ ਜੋ ਹੈ, ਅੰਦਰੂਨੀ ਗੁੱਟਬਾਜ਼ੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ, ਇਸ ਉੱਪਰ ਗੱਲ ਸਾਂਝੀ ਕਰਨਾ। ਚਰਨਜੀਤ ਚੰਨੀ ਦਾ ਜਿਹੜਾ ਬਿਆਨ ਹੈ ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਓਵਰਆਲ ਕਾਂਗਰਸ party ਦੀ ਜੋ ਸਥਿਤੀ ਦੀ ਆਪਾਂ ਗੱਲ ਕਰੀਏ ਤਾਂ ਕੀ ਲੱਗ ਰਿਹਾ ਕਿ ਜਿਹੜੀ ਕਾਂਗਰਸ ਦੀ ਅੰਦਰੂਨੀ ਸਿਆਸਤ ਹੈ 27 ਤੋਂ ਪਹਿਲਾਂ ਕਾਂਗਰਸ party ਦੀ ਹੀ ਸਿਆਸੀ ਖੇਡ ਵਿਗਾੜਦੀ ਨਜ਼ਰ ਆ ਰਹੀ ਹੈ? ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਮਝੀਏ ਕਿ ਚਰਨਜੀਤ ਸਿੰਘ ਚੰਨੀ ਨੇ ਕੀ ਕਿਹਾ। ਚਰਨਜੀਤ ਸਿੰਘ ਚੰਨੀ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਗਈ ਹੈ। ਉਹ ਵੀਡੀਓ ਉਸੇ ਮੀਟਿੰਗ ਦੀ ਹੈ। ਇਹ ਮੀਟਿੰਗ ਹੋਈ ਸੀ ਕਾਂਗਰਸ ਭਵਨ ਦੇ ਆਡੀਟੋਰੀਅਮ ਦੇ ਵਿੱਚ, ਜਿਹੜਾ ਟੌਪ ਫਲੋਰ ਤੇ ਹੈ। ਇਹ ਕਾਂਗਰਸ ਦੇ ਐਸਸੀ ਸੈੱਲ ਦੀ ਮੀਟਿੰਗ ਸੀ, ਅਨੁਸੂਚਿਤ ਜਾਤੀ ਸੈੱਲ ਦੀ ਮੀਟਿੰਗ ਸੀ, ਜਿਹਦੇ ਵਿੱਚ ਅਨੁਸੂਚਿਤ ਜਾਤੀ ਸੈੱਲ ਦੇ ਅਹੁਦੇਦਾਰ ਵੀ ਸੀ ਔਰ ਕਾਂਗਰਸ ਦੇ ਸਾਬਕਾ ਵਿਧਾਇਕ, ਮੌਜੂਦਾ ਵਿਧਾਇਕ ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ, ਉਹ ਵੀ ਉੱਥੇ ਮੌਜੂਦ ਸੀ। ਮੰਚ ਤੇ ਰਾਜਾ ਵੜਿੰਗ ਵੀ ਸੀ, ਹੋਰ ਕੌਮੀ ਅਹੁਦੇਦਾਰ ਵੀ ਸੀ ਔਰ ਇਹਨਾਂ ਦੇ ਕੌਮੀ ਪ੍ਰਧਾਨ ਐਸਸੀ ਸੈੱਲ ਦੇ, ਔਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਵੱਡੇ ਦਲਿਤ ਆਗੂ, ਉਹ ਵੀ ਮੌਜੂਦ ਸੀ। ਸੁਖਵਿੰਦਰ ਡੈਨੀ ਬੰਡਾਲਾ ਔਰ ਹੋਰ ਵੀ ਬਹੁਤ ਸਾਰੇ ਐਮਐਲਏ, ਡਾਕਟਰ ਰਾਜਕੁਮਾਰ ਵੇਰਕਾ ਵੀ ਉੱਥੇ ਸੀ ਤੇ ਲੁਧਿਆਣੇ ਵਾਲੇ ਇੱਕ ਕੁਲਦੀਪ ਵੈਦ ਸਾਹਿਬ, ਉਹ ਵੀ ਉੱਥੇ ਸੀ। ਹੁਣ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਬਿਆਨ ਦਿੱਤਾ, ਕਿਉਂਕਿ ਇਨ ਹਾਊਸ ਮੀਟਿੰਗ ਸੀ, ਘਰੇਲੂ ਮੀਟਿੰਗ ਸੀ ਕਾਂਗਰਸ ਦੀ, ਇਹਦੀ ਕੋਈ ਲਾਈਵ ਕਵਰੇਜ ਨਹੀਂ ਸੀ ਹੋ ਰਹੀ। ਚਰਨਜੀਤ ਸਿੰਘ ਚੰਨੀ ਜਦੋਂ ਭਾਸ਼ਣ ਦੇਣ ਲੱਗੇ, ਉਹਨਾਂ ਨੇ ਕਿਹਾ ਵੀ ਹੈ ਕਿ ਆਪਣੇ ਕੈਮਰੇ ਤੁਸੀਂ ਬੰਦ ਕਰ ਲਓ, ਕਿਉਂਕਿ ਪਰਿਵਾਰ ਦੀਆਂ ਗੱਲਾਂ ਨੇ। ਉਹਨਾਂ ਨੇ ਜਿਹੜੀ ਗੱਲ ਕਹੀ, ਉਹ ਕਹਿੰਦੇ ਵੀ ਕਾਂਗਰਸ 'ਚ ਦਲਿਤ ਭਾਈਚਾਰੇ ਨੂੰ ਸੰਗਠਨ 'ਚ ਉਸ ਤਰ੍ਹਾਂ ਦੀ ਨੁਮਾਇੰਦਗੀ ਨਹੀਂ ਮਿਲ ਰਹੀ, ਕਿਉਂਕਿ ਉਹਨਾਂ ਦੀ ਗੱਲ punjab ਤੱਕ ਸੀ। ਉਹ ਕਹਿੰਦੇ ਦੇਖੋ, punjab ਦਾ ਪ੍ਰਧਾਨ ਅਪਰ ਕਾਸਟ, ਐਲਓਪੀ ਅਪਰ ਕਾਸਟ, ਮਹਿਲਾ ਵਿੰਗ ਦੇ ਪ੍ਰਧਾਨ ਉਹ ਵੀ ਅਪਰ ਕਾਸਟ, party ਦਾ ਜਨਰਲ ਸਕੱਤਰ ਉਹ ਵੀ ਅਪਰ ਕਾਸਟ। ਗੱਲ ਤਾਂ ਤੱਥਾਂ ਦੇ ਆਧਾਰ ਤੇ ਕੀਤੀ ਹੈ ਚਰਨਜੀਤ ਸਿੰਘ ਚੰਨੀ ਨੇ। ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਜੱਟ ਸਿੱਖ ਨੇ, ਰਾਜਾ ਵੜਿੰਗ ਵੀ ਜੱਟ ਸਿੱਖ ਨੇ, ਜਿਹੜੇ ਮਹਿਲਾ ਵਿੰਗ ਦੇ ਪ੍ਰਧਾਨ ਨੇ ਉਹ ਵੀ ਸਿੱਖ ਪਰਿਵਾਰ ਚੋਂ ਆਉਂਦੇ ਨੇ, ਜੱਟ ਸਿੱਖ ਹੀ ਨੇ ਸ਼ਾਇਦ, ਬੀਬੀ ਰੰਧਾਵਾ ਜੀ ਨੇ, ਜਿੱਥੇ ਤੱਕ ਮੈਨੂੰ ਮੇਰੀ ਜਾਣਕਾਰੀ ਹੈ, ਮੈਂ ਮਾਫੀ ਚਾਹੂੰਗਾ ਅਗਰ ਕੋਈ ਹੋਰ ਨੇ ਉਹਨਾਂ ਦੀ ਜਗ੍ਹਾ ਤੇ। ਔਰ ਜਨਰਲ ਸਕੱਤਰ ਵੀ ਸੰਧੂ ਸਾਹਿਬ, ਸੰਗਠਨ ਦੇ ਜਨਰਲ ਸਕੱਤਰ ਕੈਪਟਨ ਸੰਦੀਪ ਸੰਧੂ। ਹੁਣ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਜਿਹੜੀ ਇਹ ਗੱਲ ਕਹੀ, ਉਹਨਾਂ ਦਾ ਸੰਦਰਭ ਇਹ ਸੀ ਕਿ ਕਾਂਗਰਸ party ਡੈਮੋਕ੍ਰੈਟਿਕ ਹੈ, ਰਾਹੁਲ ਗਾਂਧੀ ਸਾਰੇ ਭਾਈਚਾਰਿਆਂ ਨੂੰ ਬਰਾਬਰ ਨੁਮਾਇੰਦਗੀ ਦੀ ਗੱਲ ਕਰਦੇ ਨੇ, ਸਾਡੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ ਖੁਦ ਦਲਿਤ ਭਾਈਚਾਰੇ ਚੋਂ ਨੇ, ਸੋ ਪੰਜਾਬ ਦੇ ਸੰਗਠਨ 'ਚ ਵੀ ਦਲਿਤ ਭਾਈਚਾਰੇ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ। ਹਾਲਾਂਕਿ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੇ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਇਹ ਗੱਲ ਹੋਈ, ਉਸ ਤੋਂ ਬਾਅਦ ਮਾੜੀ ਮੋਟੀ ਉੱਥੇ ਰੌਲਾ ਗੋਲਾ ਵੀ ਪਿਆ ਬਿਆਨਬਾਜ਼ੀਆਂ ਦਾ, ਕਿਸੇ ਨੇ ਤਾੜੀਆਂ ਵੀ ਮਾਰੀਆਂ, ਕਈਆਂ ਨੇ ਵਿਰੋਧ ਕੀਤਾ। ਸੁਖਵਿੰਦਰ ਡੈਨੀ ਬੰਡਾਲਾ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਜੀ, ਤੁਹਾਨੂੰ ਵੀ ਕਾਂਗਰਸ party ਨੇ ਕਾਂਗਰਸ ਵਰਕਿੰਗ ਕਮੇਟੀ 'ਚ ਬਣਾਇਆ, ਤੁਹਾਨੂੰ ਮੁੱਖ ਮੰਤਰੀ ਵੀ ਬਣਾਇਆ। ਔਰ ਸੁਖਵਿੰਦਰ ਡੈਨੀ ਬੰਡਾਲਾ ਕਹਿੰਦੇ ਮੈਂ ਵੀ ਦਿੱਲੀ ਦਾ ਪ੍ਰਭਾਰੀ ਹਾਂ, ਦਿੱਲੀ ਕਾਂਗਰਸ ਕਮੇਟੀ ਦੇ ਪ੍ਰਭਾਰੀ ਨੇ ਸੁਖਵਿੰਦਰ ਡੈਨੀ ਬੰਡਾਲਾ। ਉਹਨਾਂ ਦਾ ਪਰਿਵਾਰ ਭਾਵੇਂ ਉਹ ਮਜ਼੍ਹਬੀ ਸਿੱਖ ਭਾਈਚਾਰੇ ਚੋਂ ਹੈ ਉਹਨਾਂ ਦਾ ਪਰਿਵਾਰ, ਔਰ ਉਹ ਬੜੇ ਪੁਰਾਣੇ ਕਾਂਗਰਸੀ ਨੇ, ਉਹਨਾਂ ਦੇ ਪਿਤਾ ਤਿੰਨ ਪੀੜ੍ਹੀਆਂ ਤੋਂ ਕਾਂਗਰਸੀ ਨੇ, ਕਦੀ ਉਸ ਪਰਿਵਾਰ ਨੇ ਕਾਂਗਰਸ ਛੱਡੀ ਨਹੀਂ, ਉਹਨਾਂ ਦੇ ਪਿਤਾ ਵੀ ਸਾਬਕਾ ਮੰਤਰੀ ਰਹੇ। ਸੁਖਵਿੰਦਰ ਡੈਨੀ ਕਹਿੰਦੇ ਮੈਨੂੰ ਵੀ ਪ੍ਰਧਾਨ ਬਣਾਇਆ, ਪ੍ਰਭਾਰੀ ਬਣਾਇਆ ਦਿੱਲੀ ਦਾ, ਐਕਟਿੰਗ ਪ੍ਰਭਾਰੀ ਨਵਜੋਤ ਸਿੱਧੂ ਦੇ ਨਾਲ ਰਹੇ ਸੁਖਵਿੰਦਰ ਡੈਨੀ ਬੰਡਾਲਾ। ਕਹਿਣ ਦਾ ਮਤਲਬ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਕਿਉਂਕਿ ਮੀਡੀਆ ਦੇ ਵਿੱਚੋਂ ਗੱਲ ਲੀਕ ਹੋ ਗਈ।
ਜੀ
ਪਹਿਲੀ ਤਾਂ ਗੱਲ ਜਿਹੜਾ ਇਹ ਇਨ ਹਾਊਸ ਮੀਟਿੰਗ ਸੀ, ਚਰਨਜੀਤ ਸਿੰਘ ਚੰਨੀ ਉਹਨਾਂ ਦਾ ਇਹ ਬਿਆਨ ਜਾਂ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਇਹ ਉਸ ਸੰਦਰਭ 'ਚ ਨਹੀਂ ਗਈ ਮੀਡੀਆ 'ਚ। ਮੀਡੀਆ ਦੇ ਵਿੱਚ ਜਾਂਦੇ ਜਾਂਦੇ ਇਹਦਾ ਸੰਦਰਭ ਵਿਗੜ ਗਿਆ, ਇੰਜ ਲੱਗਿਆ ਸ਼ਾਇਦ ਚਰਨਜੀਤ ਸਿੰਘ ਚੰਨੀ ਨੇ ਕੋਈ ਜੱਟ ਸਿੱਖ ਭਾਈਚਾਰੇ ਦੇ ਲੀਡਰਸ਼ਿਪ ਨੂੰ ਚੁਣੌਤੀ ਦਿੱਤੀ ਹੈ, ਅਜਿਹਾ ਨਹੀਂ ਹੈ। ਉਹਨਾਂ ਨੇ ਅਪਰ ਕਾਸਟ ਸ਼ਬਦ ਵਰਤਿਆ ਔਰ ਉਹ ਤਾਂ ਸੱਚ ਹੈ ਗੱਲ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦਾ ਸੀ ਜਦੋਂ, ਉਦੋਂ ਸੁਨੀਲ ਜਾਖੜ ਪ੍ਰਧਾਨ ਸੀ, ਗੈਰ ਸਿੱਖ ਸੀ। ਕਿਸੇ ਵੇਲੇ Charanjit Singh Channi leader of opposition ਸੀ। ਮਤਲਬ ਨੁਮਾਇੰਦਗੀਆਂ ਮਿਲ ਜੁਲ ਕੇ ਮਿਲਣੀਆਂ ਚਾਹੀਦੀਆਂ ਨੇ। ਹੁਣ ਜਿਹੜੀਆਂ ਨੁਮਾਇੰਦਗੀਆਂ ਨੇ ਉਹ ਜ਼ਿਆਦਾਤਰ, ਅੱਛਾ ਜਿਹੜੇ ਮੁੱਖ ਮੰਤਰੀ ਦੇ ਚਿਹਰੇ ਵੀ ਨੇ ਹੁਣ ਜ਼ਿਆਦਾਤਰ ਕਾਂਗਰਸ 'ਚ ਚਰਨਜੀਤ ਸਿੰਘ ਚੰਨੀ ਨੇ ਦਲਿਤ ਭਾਈਚਾਰੇ ਤੋਂ। ਜੇ ਤੁਸੀਂ ਬਾਕੀ ਦੇਖ ਲਓ ਪ੍ਰਮੁੱਖਤਾ ਦੇ ਨਾਲ ਨਵਜੋਤ ਸਿੰਘ ਸਿੱਧੂ, ਉਹ ਵੀ ਜੱਟ ਸਿੱਖ ਭਾਈਚਾਰੇ ਤੋਂ, ਪ੍ਰਤਾਪ ਸਿੰਘ ਬਾਜਵਾ ਜੱਟ ਸਿੱਖ ਭਾਈਚਾਰੇ ਤੋਂ, ਰਾਜਾ ਵੜਿੰਗ ਜੱਟ ਸਿੱਖ ਭਾਈਚਾਰੇ ਤੋਂ, ਰਾਣਾ ਗੁਰਜੀਤ, ਪ੍ਰਗਟ ਸਿੰਘ, ਸੁਖਜਿੰਦਰ ਰੰਧਾਵਾ ਜੀ, ਬਹੁਤ ਸਾਰੇ। ਹਾਲਾਂਕਿ ਜੇ ਅਸੀਂ ਦਲਿਤ ਭਾਈਚਾਰੇ ਚੋਂ ਦੇਖੀਏ ਉੱਥੇ ਵੀ ਨੇ ਚਰਨਜੀਤ ਸਿੰਘ ਚੰਨੀ ਨੇ, ਸੁਖਵਿੰਦਰ ਡੈਨੀ ਬੰਡਾਲਾ ਨੇ, ਉਹ ਵੀ ਮੁੱਖ ਮੰਤਰੀ ਦੇ ਚਿਹਰੇ ਬਣ ਸਕਦੇ ਨੇ, ਕਿਉਂਕਿ ਮਜ਼੍ਹਬੀ ਸਿੱਖ ਭਾਈਚਾਰੇ ਦੀ ਇਹ ਮੰਗ ਹੈ ਵੱਖ-ਵੱਖ ਸੰਗਠਨਾਂ ਦੀ ਕਿ ਮਜ਼੍ਹਬੀ ਸਿੱਖ ਭਾਈਚਾਰੇ ਚੋਂ ਵੀ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ, ਕਿਉਂਕਿ ਉਹ ਸਾਰਿਆਂ ਨੂੰ ਲੱਗਦਾ ਹੈ ਕਿ ਕਾਂਗਰਸ ਦੇ ਵਿੱਚ ਫਰੀਡਮ ਆਫ ਸਪੀਚ ਹੈ, ਕਾਂਗਰਸ ਸਾਰੀਆਂ ਧਿਰਾਂ ਨੂੰ ਨੁਮਾਇੰਦਗੀ ਦਿੰਦੀ ਹੈ। ਤੇ ਡਾਕਟਰ ਅਮਰ ਸਿੰਘ ਨੇ, ਉਹ 3 ਵਾਰ ਦੇ ਐਮਪੀ ਬਣ ਗਏ।
ਫਤਿਹਗੜ੍ਹ ਸਾਹਿਬ ਤੋਂ, ਉਹ ਵੀ ਰਾਖਵੇਂ ਕਰਨ ਵਾਲੇ ਰਿਜ਼ਰਵ ਕੈਟਾਗਰੀ ਤੋਂ ਸੀਟ ਤੋਂ ਜਿੱਤੇ ਹੋਏ ਨੇ, ਉਹ ਵੀ ਦਾਅਵੇਦਾਰ ਹੋ ਸਕਦੇ ਨੇ ਮੁੱਖ ਮੰਤਰੀ ਚਿਹਰੇ ਦੇ। ਸੋ ਕਾਂਗਰਸ ਕੋਲੇ ਚਿਹਰੇ ਤਾਂ ਬਹੁਤ ਹੈ, ਦਿੱਕਤ ਕਾਂਗਰਸ ਦੇ ਸੰਗਠਨ ਦੀ ਕੀ ਹੈ? ਸੰਗਠਨ ਆਰਗੇਨਾਈਜ਼ਡ ਨਹੀਂ ਹੈ, ਸੰਗਠਿਤ ਨਹੀਂ ਹੈ, ਹਾਈ ਕਮਾਂਡ ਦੀ ਪਕੜ ਨਹੀਂ ਹੈ, ਕਾਂਗਰਸ 'ਚ ਅਨੁਸ਼ਾਸਨ ਨਹੀਂ ਹੈ। ਅਗਰ ਹਾਈ ਕਮਾਂਡ ਕਿਸੇ ਇੱਕ ਨੂੰ ਵੀ ਮੁੱਖ ਮੰਤਰੀ ਦਾ ਚਿਹਰਾ ਬਣਾ ਦੇ ਤੇ ਹਾਈ ਕਮਾਂਡ ਨੂੰ ਡਰ ਹੈ ਕਿ ਬਾਕੀ ਸਾਰਿਆਂ ਨੇ ਗੁੱਟਬਾਜ਼ੀ ਕਰਨੀ ਹੈ, ਵਿਰੋਧ ਕਰਨਾ। ਤੁਸੀਂ ਦੇਖੋ ਨਾ, ਰਾਜਾ ਵੜਿੰਗ ਨੂੰ ਕਈ ਲੀਡਰ ਪ੍ਰਧਾਨ ਨਹੀਂ ਮੰਨਦੇ ਚੰਗੀ ਤਰ੍ਹਾਂ ਨਾਲ, ਇਸ਼ਾਰਿਆਂ ਇਸ਼ਾਰਿਆਂ 'ਚ, ਜਦਕਿ ਪ੍ਰਧਾਨ ਪ੍ਰਧਾਨ ਹੁੰਦਾ, ਰਾਜਾ ਵੜਿੰਗ ਪ੍ਰਧਾਨ ਹੈ। ਅੱਛਾ, ਰਾਜਾ ਵੜਿੰਗ ਵੀ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਨੇ, ਉਹਨਾਂ ਦਾ ਵੀ ਸਮਝ ਨਹੀਂ ਆਉਂਦਾ। ਡਾਕਟਰ ਨਵਜੋਤ ਕੌਰ ਸਿੱਧੂ ਨੇ ਬਿਆਨ ਕਾਂਗਰਸ ਦੀ ਕਰਪਸ਼ਨ ਤੇ ਨਹੀਂ ਸੀ ਦਿੱਤਾ, ਉਹਨਾਂ ਨੂੰ ਮੁਅੱਤਲ ਕਰਤਾ। ਕਿੰਨੇ ਲੀਡਰਾਂ ਨੇ ਇਨਡਿਸਪਲਿਨ ਕੀਤਾ, ਕਦੀ ਕਾਰਵਾਈ ਨਹੀਂ ਕਰ ਸਕੇ ਵੱਡਿਆਂ ਤੇ। ਜਿਹੜੇ ਅਹੁਦੇਦਾਰੀਆਂ 'ਚ ਥੋੜੇ ਜਿਹੇ ਘੱਟ ਸੀ, ਉਹਨਾਂ ਤੇ ਕਾਰਵਾਈਆਂ ਵੀ ਕੀਤੀਆਂ, ਸਿੱਧੂ ਦੇ ਸਮਰਥਕਾਂ ਤੇ ਵੀ ਕਈਆਂ ਤੇ ਕੀਤੀਆਂ। ਸੋ ਰਾਜਾ ਵੜਿੰਗ ਉਹਨਾਂ ਦੀ ਜਿਹੜੀ ਇਨਡਿਸਪਲਿਨ ਦੇ ਖਿਲਾਫ ਸਟੈਂਡ ਹੈ, ਉਹ ਸਪਸ਼ਟ ਨਹੀਂ ਹੈ, ਕਲੀਅਰ ਨਹੀਂ ਹੈ, ਉਹਦੀ ਜਸਟੀਫਿਕੇਸ਼ਨ ਬੜੀ ਔਖੀ ਹੈ। ਉਂਝ ਰਾਜਾ ਵੜਿੰਗ ਨੇ ਜਿਹੜੀ ਪ੍ਰਧਾਨਗੀ, ਜਿਹੜੇ ਹੁਣ ਜ਼ਿਲ੍ਹਾ ਪ੍ਰਧਾਨ ਬਣਾਏ ਨੇ, ਇਹ ਤਾਂ ਹੁਣ ਰਾਜਾ ਵੜਿੰਗ ਸਾਰਵਜਨਿਕ ਕਰਨ ਕਿ ਹਰ ਜ਼ਿਲ੍ਹੇ 'ਚ ਜਿਹੜੇ ਉਹਨਾਂ ਨੇ ਪ੍ਰਧਾਨ ਬਣਾਏ ਨੇ, ਪੰਜਾਬ ਦੇ ਵਿੱਚ ਕਾਂਗਰਸ ਨੇ ਸ਼ਾਇਦ 26, 27 ਜਾਂ 28 ਜ਼ਿਲ੍ਹਿਆਂ ਦੇ ਪ੍ਰਧਾਨ ਬਣਾਏ ਨੇ, ਕਿਉਂਕਿ ਕਈ ਜਿਹੜੇ ਪੁਲਿਸ ਜ਼ਿਲ੍ਹੇ ਨੇ, ਪਾਰਟੀਆਂ ਉਹਨਾਂ ਨੂੰ ਵੀ ਵੱਖਰੇ ਜ਼ਿਲ੍ਹੇ ਦੇ ਤੌਰ ਤੇ ਕੰਸੀਡਰ ਕਰਦੀਆਂ ਨੇ। 32% ਲਗਭਗ ਰਾਖਵਾਂ ਕਰਨਾ ਦਲਿਤ ਭਾਈਚਾਰੇ ਦੀਆਂ ਵੋਟਾਂ ਦਾ। ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸਾਰਿਆਂ ਦੇ ਵਿੱਚੋਂ ਕੀ 32% ਦੇ ਹਿਸਾਬ ਨਾਲ ਪ੍ਰਧਾਨਗੀਆਂ ਮਿਲੀਆਂ, ਸੰਗਠਨ 'ਚ ਹੋਰ ਅਹੁਦੇਦਾਰੀਆਂ ਮਿਲੀਆਂ? ਇਹ ਸਾਰੇ ਸਵਾਲ ਨੇ ਜਿਹੜੇ ਦਲਿਤ ਭਾਈਚਾਰੇ ਦੇ ਲੀਡਰ ਉਠਾਉਂਦੇ ਨੇ ਕਿ ਰਾਜ ਸਭਾ 'ਚ ਵੀ ਸਾਨੂੰ ਬਰਾਬਰ ਦੀ ਨੁਮਾਇੰਦਗੀ ਮਿਲੇ, ਮੰਤਰੀਆਂ ਦੀਆਂ ਟਿਕਟਾਂ ਵੀ ਸਾਨੂੰ ਬਰਾਬਰ ਮਿਲਣ, ਐਮਐਲਏ ਦੀਆਂ ਟਿਕਟਾਂ ਵੀ ਬਰਾਬਰ ਮਿਲਣ। ਸਾਰੇ ਭਾਈਚਾਰੇ ਆਪਣੀ ਆਪਣੀ ਰੇਸ਼ੋ ਮੁਤਾਬਕ, ਆਪਣੀ ਆਪਣੀ ਸਥਿਤੀ ਮੁਤਾਬਕ, ਵੋਟ ਸ਼ੇਅਰ ਮੁਤਾਬਕ ਮੰਗ ਕਰਦੇ ਨੇ ਟਿਕਟਾਂ ਦੀ। ਇਹ ਹੁਣ ਕਾਂਗਰਸ ਦੇ ਸੰਗਠਨ ਨੂੰ ਸੋਚਣ ਦੀ ਲੋੜ ਹੈ। ਹਾਲਾਂਕਿ ਰਾਜਾ ਵੜਿੰਗ ਔਰ ਕਈ ਲੀਡਰਾਂ ਨੇ ਇਹ ਕਹਿ ਦਿੱਤਾ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਅਜਿਹਾ ਨਹੀਂ ਕਹਿਣਾ ਚਾਹੀਦਾ ਸੀ, ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਬਣਾਇਆ, ਉਹ ਦਲਿਤ ਫੇਸ ਨੇ, ਉਹਨਾਂ ਨੂੰ CWC ਦਾ ਮੈਂਬਰ ਬਣਾਤਾ। ਚਰਨਜੀਤ ਸਿੰਘ ਚੰਨੀ ਆਪਣੀ ਤਾਂ ਗੱਲ ਕਰ ਹੀ ਨਹੀਂ ਸੀ ਰਹੇ, ਉਹ ਤਾਂ ਗੱਲ ਕਰ ਰਹੇ ਸੀ ਸਮੁੱਚਤਾ ਦੇ ਵਿੱਚ। ਉਹਨਾਂ ਨੇ ਹਿੰਦੀ 'ਚ ਬੋਲਿਆ ਕਿ ਸਾਰੇ ਵੱਡੇ ਅਹੁਦਿਆਂ ਤੇ ਅਪਰ ਕਾਸਟ ਹੈ, ਹਮ ਕਹਾਂ ਜਾਏਂ, ਹਮ ਮੈਂ ਕਹਾਂ ਜਾਊਂ ਨਹੀਂ ਕਿਹਾ ਚਰਨਜੀਤ ਸਿੰਘ ਚੰਨੀ ਨੇ। ਉਹਨਾਂ ਨੇ ਕਿਹਾ ਅਸੀਂ ਵੀ ਸਾਡੇ ਲਈ ਵੀ ਸੀਟਾਂ ਦਿਓ। ਔਰ ਇਹ ਕੋਈ ਲਾਈਵ ਪ੍ਰਸਾਰਣ ਨਹੀਂ ਸੀ, ਕੋਈ ਪ੍ਰੈਸ ਕਾਨਫਰੰਸ ਨਹੀਂ ਸੀ, ਕੋਈ ਰੈਲੀ ਨਹੀਂ ਸੀ, ਇਹ ਕਾਂਗਰਸ ਦੇ ਉਸ ਸੈੱਲ ਦੀ ਅੰਦਰੂਨੀ ਮੀਟਿੰਗ ਸੀ। ਹੁਣ ਅੰਦਰੂਨੀ ਮੀਟਿੰਗ ਦੀ ਵੀਡੀਓ ਕਿਵੇਂ ਬਾਹਰ ਗਈ, ਅੰਦਰੂਨੀ ਮੀਟਿੰਗ ਦੀਆਂ ਗੱਲਾਂ ਕਿਵੇਂ ਬਾਹਰ ਗਈਆਂ, ਰਾਜਾ ਵੜਿੰਗ ਉਹਨਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੀਆਂ ਪ੍ਰਾਈਵੇਟ ਮੀਟਿੰਗਸ ਨੇ, ਅਸੀਂ ਘਰਾਂ 'ਚ ਵੀ ਹਰਜੋਤ ਜੀ ਕੋਈ ਪੁੱਤ ਧੀ ਦਾ ਕੋਈ ਰਿਸ਼ਤਾ ਵੀ ਕਰਨਾ ਹੋਵੇ ਤੇ ਅਸੀਂ ਕਿੰਨੀ ਵਾਰੀ ਘਰਾਂ 'ਚ ਬਹਿ ਕੇ ਵਿਚਾਰਾਂ ਕਰਦੇ ਹਾਂ, ਉਹ ਗੱਲਾਂ ਬਾਹਰ ਨਹੀਂ ਜਾਣੀਆਂ ਚਾਹੀਦੀਆਂ ਹੁੰਦੀਆਂ, ਉਹ ਜਾਂਦੀਆਂ ਵੀ ਨਹੀਂ।
ਪਰਿਵਾਰਾਂ ਦੇ ਅੰਦਰੂਨੀ ਮਸਲੇ, ਅੰਦਰੂਨੀ ਲੜਾਈ ਝਗੜੇ ਘਰਾਂ 'ਚ ਨਿਪਟਾਏ ਜਾਂਦੇ ਨੇ। ਇਹ ਜਿਹੜੀਆਂ ਮੀਟਿੰਗਾਂ ਸੀ, ਇਹਦੇ 'ਚ ਮਨਮੁਟਾਵ ਵੀ ਆਉਂਦੇ ਨੇ, ਇਹਦੇ 'ਚ ਗੁੱਸੇ ਗਿਲੇ ਵੀ ਹੁੰਦੇ ਨੇ। ਇਹ ਗੱਲਾਂ ਅਗਰ ਬਾਹਰ ਚਲੀਆਂ ਜਾਣ ਤੇ ਇਹ ਕਮਜ਼ੋਰੀ ਸੰਗਠਨ ਦੀ ਹੈ। ਇਹਦਾ ਮਤਲਬ ਹੈ 27 ਤੋਂ ਪਹਿਲਾਂ ਕਾਂਗਰਸ ਨੇ ਆਪਣੀ ਚਲਦੀ ਗੱਡੀ ਪੈਂਚਰ ਕਰ ਲਈ। ਹੁਣ ਇਹ ਪੈਂਚਰ ਲਵਾ ਲੈਣਗੇ ਜਾਂ ਇਹ ਪੈਂਚਰੀ ਗੱਡੀ ਚੱਲਦੀ ਰਹਿਣੀ ਹੈ, ਇਹ ਹੁਣ ਕਾਂਗਰਸ ਦੇ ਹੱਥ ਹੈ। ਹੁਣ ਮੀਟਿੰਗ ਵੈਸੇ ਸੱਦ ਲਈ ਕਹਿੰਦੇ 22 23 ਨੂੰ, ਹੁਣ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ ਉਹਦੇ ਤੇ ਨਜ਼ਰ ਬਣੀ ਰਹੇਗੀ। ਪਰ ਚਰਨਜੀਤ ਸਿੰਘ ਚੰਨੀ ਤੇ ਕਿਤੇ ਕੋਈ ਕਾਰਵਾਈ ਨਾ ਕਰ ਦੇਣ, ਇਹ ਨਹੀਂ ਕਰਨੀ ਚਾਹੀਦੀ। ਤਕਨੀਕੀ ਤੌਰ ਤੇ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਦੇ ਵਿਰੋਧ 'ਚ ਕੁਝ ਨਹੀਂ ਕਿਹਾ ਜੋ ਮੈਨੂੰ ਲੱਗਦਾ।
ਜੀ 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 ਬਿਲਕੁਲ। ਸੋ ਡੱਲਾ ਜੀ, ਜਿਸ ਤਰ੍ਹਾਂ ਦੀਆਂ ਕਾਂਗਰਸ party ਨੂੰ ਲੈ ਕੇ ਸਥਿਤੀਆਂ ਬਣੀਆਂ ਨਜ਼ਰ ਆ ਰਹੀਆਂ, ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਤੋਂ ਬਾਅਦ, ਤਾਂ ਕੀ ਲੱਗਦਾ ਹੈ ਕਿ ਕੋਈ ਸੰਭਾਵਨਾ ਇਸ ਤਰ੍ਹਾਂ ਦੀ ਲੱਗ ਰਹੀ ਹੈ ਕਿ ਚਰਨਜੀਤ ਚੰਨੀ ਜੋ ਹੈ ਬੀਜੇਪੀ ਵਿੱਚ ਸ਼ਾਮਿਲ ਹੋ ਸਕਦੇ ਨੇ? ਕਿਉਂਕਿ ਬੀਜੇਪੀ ਦੇ ਸੀਨੀਅਰ ਲੀਡਰ ਕੇਵਲ ਸਿੰਘ ਢਿੱਲੋਂ ਦਾ ਜਿਹੜਾ ਬਿਆਨ ਆਇਆ, ਜੋ ਉਹਨਾਂ ਨੇ ਗੱਲ ਕਹੀ ਕਿ ਬੀਜੇਪੀ ਜੋ ਹੈ ਖੁੱਲਾ ਸੱਦਾ ਦਿੰਦੀ ਹੈ ਚਰਨਜੀਤ ਚੰਨੀ ਨੂੰ ਬੀਜੇਪੀ ਵਿੱਚ ਸ਼ਾਮਿਲ ਹੋਣ ਦੇ ਲਈ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਇਹ ਵੀ ਬਹੁਤ ਮਹੱਤਵਪੂਰਨ ਹੈ, ਇਹ ਵੀ ਬਹੁਤ ਮਹੱਤਵਪੂਰਨ ਹੈ। ਮੇਰੇ ਕੋਲੇ ਮੈਂ ਟਵੀਟ ਕੱਢ ਰਿਹਾ ਸੀ ਸੋਸ਼ਲ ਮੀਡੀਆ ਦਾ, ਐਕਸ। ਕੇਵਲ ਸਿੰਘ ਢਿੱਲੋਂ ਬੜੇ ਸੀਨੀਅਰ ਲੀਡਰ ਨੇ ਕਾਂਗਰਸ party ਦੇ, ਹੁਣ ਉਹ ਬੀਜੇਪੀ ਚ ਆ ਚੁੱਕੇ ਨੇ, ਬੀਜੇਪੀ ਚ ਵੱਡੇ ਅਹੁਦੇ ਤੇ ਨੇ, ਮੀਤ ਪ੍ਰਧਾਨ ਵੀ ਨੇ। ਉਹਨਾਂ ਨੇ ਟਵੀਟ ਕਰਤਾ, ਕਹਿੰਦੇ ਚਰਨਜੀਤ ਸਿੰਘ ਚੰਨੀ ਜੀ, ਇੱਕ ਮਾਣਮੱਤੇ punjabi ਹੋਣ ਦੇ ਨਾਤੇ ਮੈਂ ਮੰਨਦਾ ਹਾਂ ਕਿ ਦਲਿਤ ਪ੍ਰਤੀਨਿਧਤਾ ਬਾਰੇ ਤੁਹਾਡਾ ਸਟੈਂਡ ਲੀਡਰਸ਼ਿਪ ਅਤੇ ਧਰਮ ਨਿਰਪੱਖ ਕਦਰਾਂ ਕੀਮਤਾਂ ਨੂੰ ਦਰਸਾਉਂਦਾ ਹੈ। ਬੀਜੇਪੀ ਫਾਰ punjab ਵਿੱਚ ਤੁਹਾਨੂੰ ਹਰ ਭਾਈਚਾਰੇ ਦੀ ਸੇਵਾ ਕਰਨ ਦਾ ਆਦਰ, ਸਨਮਾਨ ਅਤੇ ਅਸਲੀ ਮੌਕਾ ਮਿਲੇਗਾ। ਆਓ ਮਿਲ ਕੇ punjab ਦੇ ਭਵਿੱਖ ਲਈ ਕੰਮ ਕਰੀਏ। ਹੁਣ ਉਹਨਾਂ ਨੇ ਸੱਦਾ ਮਾਰਤਾ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ। ਇਹਦਾ ਮਤਲਬ ਹੈ ਇਹ ਫਰਕ ਹੈ ਕਾਂਗਰਸ ਤੇ ਬੀਜੇਪੀ 'ਚ। ਹੁਣ ਬੀਜੇਪੀ 'ਚ ਉਹਨਾਂ ਨੇ ਖੁੱਲਾ ਸੱਦਾ ਮਾਰਤਾ ਚਰਨਜੀਤ ਸਿੰਘ ਚੰਨੀ ਨੂੰ। ਕਿਸੇ ਨੇ ਕੇਵਲ ਢਿੱਲੋਂ ਉਹਨਾਂ ਨੂੰ ਸਲੀਪਰ ਸੈੱਲ ਨਹੀਂ ਕਹਿਣਾ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਕੇਵਲ ਢਿੱਲੋਂ ਉਹਨਾਂ ਨੇ ਜਿਹੜਾ ਇਹ ਸੱਦਾ ਮਾਰਿਆ, ਉੱਥੇ ਸਾਰੇ ਸੰਗਠਿਤ ਨੇ, ਉੱਥੇ ਕੋਈ ਜਲਦਬਾਜ਼ੀ 'ਚ ਵਿਰੋਧ ਨਹੀਂ ਕਰਦਾ। ਔਰ ਅਗਰ ਕੇਵਲ ਸਿੰਘ ਢਿੱਲੋਂ ਉਹਨਾਂ ਨੇ ਟਵੀਟ ਕੀਤਾ ਹੈ ਤੇ ਉਹਨਾਂ ਨੇ ਜ਼ਰੂਰ ਕਿਸੇ ਨਾਲ ਮਾੜੀ ਮੋਟੀ ਸਲਾਹ ਕੀਤੀ ਹੋਣੀ ਹੈ ਵੀ ਮੈਨੂੰ ਲੱਗਦਾ ਜੀ ਚਰਨਜੀਤ ਸਿੰਘ ਚੰਨੀ ਉਹਨਾਂ ਨਾਲ ਇਹ ਜਸਟਿਸ ਨਹੀਂ ਹੋਇਆ, ਗੱਲ ਹੋ ਸਕਦੀ ਹੈ। ਪਰ ਕੇਵਲ ਢਿੱਲੋਂ ਦਾ ਚਰਨਜੀਤ ਸਿੰਘ ਚੰਨੀ ਨੂੰ ਸੱਦਾ ਮਾਰਨਾ, ਕਾਂਗਰਸ ਨੂੰ ਇਹ ਅੱਜ ਮੰਨ ਲੈਣਾ ਚਾਹੀਦਾ ਹੈ ਕਿ ਅਗਰ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਛੱਡਤੀ ਤੇ 27 ਦੇ ਵਿੱਚ ਬਚੀ ਖੁਚੀ ਉਮੀਦ ਵੀ ਕਾਂਗਰਸ ਦੀ ਖਤਮ ਹੋ ਜਾਣੀ ਹੈ, ਕਿਉਂਕਿ ਉਹਦੇ ਨਾਲ ਕਾਂਗਰਸ ਨੂੰ ਜਿਹੜਾ ਘਾਟਾ ਪੈਣਾ ਉਹ ਘੱਟੋ ਘੱਟ ਸਾਲ, 2 ਸਾਲ, 3 ਸਾਲ ਪੂਰਾ ਨਹੀਂ ਹੋਣਾ। ਹਜੇ ਤਾਂ ਨਵਜੋਤ ਸਿੱਧੂ ਦੀ ਗੈਰ ਹਾਜ਼ਰੀ ਕਾਂਗਰਸ ਘਾਟਾ ਪੂਰਾ ਨਹੀਂ ਕਰ ਪਾ ਰਹੀ। ਇਹ ਕਹਿੰਦੇ ਸੀ ਨਵਜੋਤ ਸਿੱਧੂ ਕਰਕੇ ਅਨੁਸ਼ਾਸਨਹੀਨਤਾ, ਹੁਣ ਉਹ 2-2.5 ਸਾਲ ਹੋ ਗਏ ਆਪਣੇ ਕੰਮ ਤੇ ਹੈ, ਤੇ ਹੁਣ ਕਾਂਗਰਸ 'ਚ ਦੇਖੋ ਅਨੁਸ਼ਾਸਨਹੀਨਤਾ, ਹੁਣ ਦੇਖੋ ਗੁੱਟਬਾਜ਼ੀਆਂ, ਮੁੱਖ ਮੰਤਰੀ ਦੇ ਚਿਹਰਿਆਂ ਦੀਆਂ ਲੜਾਈਆਂ, ਹੁਣ ਤਾਂ ਨਵਜੋਤ ਸਿੱਧੂ ਹੈ ਨਹੀਂ। ਤੇ ਜੇ ਚਰਨਜੀਤ ਸਿੰਘ ਚੰਨੀ ਵੀ ਬੀਜੇਪੀ 'ਚ ਚਲੇ ਗਏ ਤੇ ਫਿਰ ਰਹਿ ਕੀ ਜਾਣਾ? ਸੋ ਮੈਨੂੰ ਇਹ ਲੱਗਦਾ ਹੈ ਕੇਵਲ ਢਿੱਲੋਂ ਉਹਨਾਂ ਨੇ ਵੀ ਮੌਕੇ ਤੇ ਛੱਕਾ ਮਾਰਿਆ, ਚੌਕਾ ਨਹੀਂ। ਸੋ ਪੋਲਿਟਿਕਸ ਹੈ। ਸੋ ਉਹ ਚਾਹੁੰਦੇ ਨੇ ਕਿ ਕਿੰਨੇ ਹੋਰ ਲੀਡਰ ਬੀਜੇਪੀ ਚ ਆ ਰਹੇ ਨੇ, ਔਰ ਅਗਰ ਕਿਤੇ ਚਰਨਜੀਤ ਸਿੰਘ ਚੰਨੀ ਵਰਗਾ ਲੀਡਰ ਬੀਜੇਪੀ ਚ ਚਲਿਆ ਗਿਆ ਤੇ ਜਿਹੜੀ ਬੀਜੇਪੀ ਅੱਜ ਸ਼ਹਿਰਾਂ 'ਚ aam aadmi party ਨੂੰ ਸਿੱਧੀ ਟੱਕਰ ਦੇ ਰਹੀ ਹੈ, ਚਰਨਜੀਤ ਸਿੰਘ ਚੰਨੀ ਅਗਰ ਬੀਜੇਪੀ 'ਚ ਚਲੇ ਜਾਂਦੇ ਨੇ ਤੇ ਪਿੰਡਾਂ 'ਚ ਵੀ ਮੁਕਾਬਲਾ ਬੀਜੇਪੀ ਦਾ aam aadmi party ਨਾਲ ਹੋ ਜਾਣਾ ਹੈ। ਅਕਾਲੀ ਦਲ, ਬੀਜੇਪੀ ਔਰ aam aadmi party, ਫਿਰ ਤਿਕੋਣਾ ਮੁਕਾਬਲਾ। ਚਰਨਜੀਤ ਸਿੰਘ ਚੰਨੀ ਅਗਰ ਕਾਂਗਰਸ ਛੱਡ ਗਏ ਤੇ ਕਾਂਗਰਸ ਚੌਥੇ ਨੰਬਰ ਦੀ party ਬਣ ਸਕਦੀ ਹੈ ਅੱਜ ਦੀਆਂ ਸਥਿਤੀਆਂ 'ਚ। ਸ਼ਹਿਰਾਂ 'ਚ ਅੱਜ ਕਾਂਗਰਸ ਤੀਜੇ ਨੰਬਰ ਤੇ ਮੰਨਦਾ ਮੈਂ, ਪਿੰਡਾਂ 'ਚ ਦੂਜੇ ਨੰਬਰ ਤੇ, ਨੰਬਰ 1 ਤੇ ਆਪ, ਨੰਬਰ 2 ਤੇ ਕਾਂਗਰਸ। ਸ਼ਹਿਰਾਂ 'ਚ ਨੰਬਰ 1 ਤੇ ਆਪ, ਨਾਲ ਬੀਜੇਪੀ ਉਹਦੇ ਮੁਕਾਬਲੇ 'ਚ ਹੈ। ਚਾਹੇ ਬੀਜੇਪੀ ਨੂੰ 1 ਤੇ ਕਹਿ ਦੋ ਆਪ ਦਾ ਮੁਕਾਬਲਾ, ਕਿਉਂਕਿ ਆਪ ਦੀ ਸੱਤਾ ਪੰਜਾਬ 'ਚ, ਇਸ ਕਰਕੇ ਉਹਨੂੰ ਨੰਬਰ 1 ਤੇ ਰੱਖ ਲਈਏ। ਸੋ ਇਹ ਸਮੀਕਰਨ ਬਦਲ ਰਹੇ ਨੇ 27 ਤੋਂ ਪਹਿਲਾਂ, ਇਹ ਕਾਂਗਰਸ ਦੇ ਲੀਡਰਾਂ ਨੂੰ ਇਹ ਸਮਝਣ ਦੀ ਲੋੜ ਹੈ। ਹਰਜੋਤ ਜੀ।
ਜੀ, ਬਿਲਕੁਲ। ਸੋ ਡੱਲਾ ਜੀ, ਅੱਗੋਂ ਗੱਲ ਕਰੀਏ ਬੰਗਾ ਦੀ ਜਿਹੜੀ ਧਾਰਮਿਕ ਜਗ੍ਹਾ ਹੈ ਨਾਭ ਕੰਵਲ ਰਾਜਾ ਸਾਹਿਬ ਮਾਮਲੇ ਵਿੱਚ ਜੋ ਹੈ ਇੱਕ ਹੋਰ ਵੱਡਾ ਅਪਡੇਟ ਆਇਆ। ਮੈਂ ਜ਼ਰੂਰ ਚਾਹਾਂਗੀ ਅਖੀਰ ਦੇ ਵਿੱਚ ਇਸ ਮਾਮਲੇ ਦੇ ਉੱਪਰ ਵੀ ਤਾਜ਼ਾ ਅਪਡੇਟ ਜ਼ਰੂਰ ਸਾਂਝਾ ਕਰਿਓ।
ਦੇਖੋ, aam aadmi party ਦੀ ਟੀਮ 3 ਮੈਂਬਰੀ ਗਈ, ਹੋਰ ਵੀ ਲੀਡਰ ਸੀ ਉਹਦੇ ਵਿੱਚ, ਮਲਵਿੰਦਰ ਸਿੰਘ ਕੰਗ ਜਿਹੜੇ ਐਮਪੀ ਨੇ ਫਤਿਹਗੜ੍ਹ ਸਾਹਿਬ ਤੋਂ, ਉਹ ਗਏ। ਮੰਤਰੀ ਸਰਕਾਰ 'ਚ 2 ਨੰਬਰ ਦੇ ਮੰਤਰੀ ਨੇ Bhagwant mann ਤੋਂ ਬਾਅਦ ਹਰਪਾਲ ਚੀਮਾ ਜੀ, ਉਹ ਗਏ, ਖਜ਼ਾਨਾ ਮੰਤਰੀ ਨੇ, ਤੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹ ਗਏ। ਇਹਨਾਂ ਨੇ ਉੱਥੇ ਜਾ ਕੇ ਪ੍ਰੈਸ ਕਾਨਫਰੰਸ, ਪ੍ਰੈਸ ਨੂੰ ਬਰੀਫ ਕੀਤਾ ਕਿ ਜਿਹੜਾ ਡੇਰੇ ਦੀ ਉਹ ਬੰਗੇ ਦੀ ਉਹ ਧਾਰਮਿਕ ਥਾਂ, ਉੱਥੇ ਜਿਹੜੀ ਜਾਣਕਾਰੀ ਆਈ ਪਿਛਲੇ ਦਿਨਾਂ ਦੇ ਵਿੱਚ ਪਵਿੱਤਰ ਸਰੂਪਾਂ ਬਾਰੇ, ਉਹ ਕਹਿੰਦੇ ਅਸੀਂ ਸਾਰੀ ਜਾਣਕਾਰੀ ਲੈ ਲਈ ਹੈ, ਸਾਰੀ ਜਾਣਕਾਰੀ ਐਕੂਰੇਟ ਹੈ, ਦਰੁਸਤ ਹੈ, ਸਾਰਾ ਕੁਝ ਉੱਥੇ ਠੀਕ ਠਾਕ ਹੈ। ਔਰ ਇਹ ਪੂਰਾ ਮਾਮਲਾ ਮੈਨੂੰ ਲੱਗਦਾ ਹੈ ਇਹ ਸੁਲਝ ਗਿਆ, ਕਿਉਂਕਿ ਇਹ ਕਿਹਾ ਹਰਪਾਲ ਚੀਮਾ ਨੇ ਕਿ ਸਰਕਾਰ ਔਰ ਸਿੱਟ ਦੇ ਵਿਚਾਲੇ ਕੋਈ ਕਨਫਿਊਜ਼ਨ ਸੀ, ਕੋਈ ਇਨਫੋਰਮੇਸ਼ਨ ਨੂੰ ਲੈ ਕੇ ਕਨਫਿਊਜ਼ਨ ਸੀ ਤੇ ਉਹ ਦੂਰ ਹੋ ਗਈ ਹੈ। ਇਹ ਮਾਮਲਾ ਮੈਨੂੰ ਲੱਗਦਾ ਹੈ ਪੰਜਾਬ ਸਰਕਾਰ ਨੇ ਸੁਲਝਾ ਲਿਆ ਔਰ ਮੁੱਖ ਮੰਤਰੀ Bhagwant mann ਵੀ ਹੁਣ ਉੱਥੇ ਜਾਣਗੇ। ਸੋ ਇਹਦਾ ਮਤਲਬ ਹੈ, ਦੇਖੋ ਤੁਸੀਂ ਫਰਕ ਦੇਖੋ ਹਰਜੋਤ ਜੀ, ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਸਰਕਾਰ ਅੱਗੇ ਲੋਕ ਧਰਨੇ ਮਾਰਦੇ ਸੀ, ਸਰਕਾਰ ਕਰਦੇ ਸੀ ਵੀ ਪੁਲਿਸ ਅਣਪਛਾਤੀ ਕਿਵੇਂ ਹੋ ਸਕਦੀ ਹੈ, ਜਦੋਂ ਦੋ ਸਿੰਘ ਸ਼ਹੀਦ ਹੋਏ ਸੀ, ਅਰਦਾਸ ਕਰਦੀ, ਸ਼ਾਂਤਮਈ ਪਾਠ ਕਰਦੀ ਪੁਲਿਸ ਤੇ ਜਦੋਂ ਲੋਕਾਂ ਤੇ, ਸਿੱਖ ਸੰਗਤ ਤੇ ਜਦੋਂ ਫਾਇਰਿੰਗ ਹੋ ਗਈ ਸੀ, ਦੋ ਸਿੰਘ ਸ਼ਹੀਦ ਹੋਏ ਸੀ, ਉਦੋਂ ਅਗਰ ਪੰਜਾਬ ਦੀ ਸਰਕਾਰ ਨੇ ਗਲਤੀ ਦਰੁਸਤ ਕੀਤੀ ਹੁੰਦੀ, ਭੁੱਲ ਦਰੁਸਤ ਕੀਤੀ ਹੁੰਦੀ ਕਿ ਅਸੀਂ ਪਤਾ ਕਰ ਲਿਆ ਜੀ ਕਿਵੇਂ ਇਹ ਸਾਰਾ ਕੁਝ ਵਾਪਰਿਆ, ਕਿਹੜੇ ਪੁਲਿਸ ਮੁਲਾਜ਼ਮ ਸੀ, ਕਿਵੇਂ ਗੋਲੀ ਚੱਲੀ, ਮਾਮਲਾ ਖਤਮ ਹੋ ਜਾਣਾ ਸੀ।
ਸਰਕਾਰਾਂ ਕਈ ਵਾਰੀ ਅੜ ਜਾਂਦੀਆਂ ਨੇ, ਬਿਲਕੁਲ ਨਹੀਂ ਅੜਨਾ ਚਾਹੀਦਾ ਸਰਕਾਰਾਂ ਨੂੰ। ਅਗਰ ਕਿਤੇ ਕੋਈ ਗਲਤੀ ਹੈ, ਕੋਈ ਕਨਫਿਊਜ਼ਨ ਹੈ ਤੇ ਉਹਨੂੰ ਸੁਧਾਰੋ। ਇਹ ਯੂ ਟਰਨ ਨਹੀਂ ਹੁੰਦਾ, ਇਹ ਲੋਕ ਹਿੱਤ 'ਚ ਫੈਸਲਾ ਹੁੰਦਾ। ਸੋ aam aadmi party ਨੇ ਚੰਗਾ ਫੈਸਲਾ ਕੀਤਾ, ਉਹਨਾਂ ਨੇ ਸਾਫ਼ ਕਰਤਾ ਕਿ ਬੰਗੇ ਦੀ ਉਸ ਧਾਰਮਿਕ ਥਾਂ ਤੇ ਸਾਰਾ ਕੁਝ ਠੀਕ ਠਾਕ ਹੈ।
ਜੀ, ਬਹੁਤ ਬਹੁਤ ਧੰਨਵਾਦ ਡੱਲਾ ਜੀ। ਪੰਜਾਬ ਦੀ ਮੌਜੂਦਾ ਸਿਆਸੀ ਤਸਵੀਰ ਦੇ ਉੱਪਰ ਤੁਸੀਂ ਆਪਣਾ ਐਨਾਲਿਸਿਸ ਜੋ ਹੈ ਅੱਜ ਸਾਂਝਾ ਕੀਤਾ। ਖਾਸ ਤੌਰ ਤੇ ਅਸੀਂ ਕਾਂਗਰਸ party ਦੀ ਸਿਆਸੀ ਤਸਵੀਰ ਤੁਹਾਡੇ ਤੋਂ ਸਮਝੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਤੱਕ ਵਧਾ ਸਕਦੇ ਹੋ। ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜਾਂ ਪ੍ਰੈਸ ਨੋਟ ਬਣਾ ਕੇ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।